ਸੋ ਭਰਾਓ, ਜਿਹੜੇ ਵਾਅਦੇ ਕੀਤੇ ਸਰਕਾਰ ਨੇ, ਇੱਕ ਵੀ ਵਾਅਦਾ ਨਹੀਂ ਪੂਰਾ ਕੀਤਾ। ਅੱਜ ਤੁਹਾਡੇ ਸਾਹਮਣੇ ਪੰਜਾਬ ਦੇ ਮੁਲਾਜ਼ਮ ਅਤੇ ਪੈਨਸ਼ਨਰ ਸਾਰੇ ਜਿਹੜੇ ਆ, ਉਹ ਸੜਕਾਂ ਦੇ ਵੇਖੋ ਕਿਵੇਂ ਧੱਕੇ ਖਾ ਰਹੇ ਆ। ਜਿਹੜੀ ਜਦੋਂ ਦੀ ਸਰਕਾਰ ਬਣੀ ਆ, ਤੁਹਾਡੇ ਕਿਸੇ ਵੀ ਭੈਣ ਭਰਾ ਨੂੰ ਕੋਈ ਰੁਜ਼ਗਾਰ ਨਹੀਂ ਦਿੱਤਾ ਇਹਨਾਂ ਨੇ। ਇਹ ਝੂਠ ਮਾਰ ਰਹੇ ਆ ਕਿ ਇੰਨੀਆਂ ਨੌਕਰੀਆਂ ਦਿੱਤੀਆਂ। ਸੋ ਭਰਾਓ, ਪੰਜਾਬ ਦੇ ਵਿੱਚ ਕੋਈ ਵੀ ਵਰਗ ਸੁਖੀ ਨਹੀਂ। ਕਿਸਾਨ ਦੁਖੀ ਆ, ਕਾਰੋਬਾਰੀ ਦੁਖੀ ਆ, ਮਜ਼ਦੂਰ ਦੁਖੀ ਆ, ਮੁਲਾਜ਼ਮ ਦੁਖੀ ਆ, ਕਾਰਖਾਨੇਦਾਰ ਦੁਖੀ ਆ। ਸੋ ਮੇਰਾ ਕਹਿਣ ਦਾ ਮਕਸਦ ਕਿ ਸਾਰੇ ਹੀ ਵਰਗ ਦੁਖੀ ਆ। ਸੋ ਇਸ ਕਰਕੇ ਹਰ ਇੱਕ ਨੂੰ ਵੇਖੋ, ਕਿਸਾਨਾਂ ਦੇ ਵਿੱਚ ਕਿਸਾਨਾਂ ਦਾ ਬੜਾ ਮਾੜਾ ਮਾਹੌਲ ਹੋ ਗਿਆ ਪੰਜਾਬ ਦੇ ਦੁਕਾਨਦਾਰਾਂ ਦਾ, ਕਿਉਂਕਿ ਸਰਮਾਏਦਾਰੀ ਸਿਸਟਮ ਭਾਰੂ ਹੋ ਗਿਆ, ਮਾਹੌਲ ਬਣ ਰਿਹਾ, ਛੋਟਾ ਦੁਕਾਨਦਾਰ ਜਿਹੜਾ ਲੁੱਟਿਆ ਜਾ ਰਿਹਾ। ਸੋ ਇੱਕੋ ਇੱਕ ਆਸ ਵੱਜਦੀ ਸੀ ਪੰਜਾਬ ਦੇ ਲੋਕਾਂ ਨੂੰ ਕਿ ਸਾਡੇ ਬੱਚੇ ਕੋਈ ਸਰਕਾਰੀ ਨੌਕਰੀਆਂ ਲੈ ਲੈਂਦੇ ਸੀ। ਸੋ ਭਰਾਵੋ, ਇਹ ਸਰਕਾਰ ਜਦੋਂ ਦੀ ਆਈ ਆ, ਇਹਨੇ ਹਜ਼ਾਰਾਂ ਹੀ ਅਸਾਮੀਆਂ ਖਤਮ ਕਰ ਦਿੱਤੀਆਂ। ਤੁਹਾਨੂੰ ਰੁਜ਼ਗਾਰ ਕੀ ਦੇਣਾ? ਜਿਹੜਾ ਰੁਜ਼ਗਾਰ ਦਿੱਤਾ ਸੀਗਾ ਲੋਕਾਂ ਨੂੰ, ਉਹਨਾਂ ਨੂੰ ਵੀ ਕੁੱਟਿਆ ਜਾ ਰਿਹਾ, ਉਹਨਾਂ ਨੂੰ ਵੀ ਲੁੱਟਿਆ ਜਾ ਰਿਹਾ। ਉਹ ਸਾਡੀਆਂ ਭੈਣਾਂ ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਵਿੱਦਿਆ ਹਾਸਲ ਕੀਤੀ ਆ, ਉਹਨਾਂ ਨੂੰ ਸੜਕਾਂ ਦੇ ਉੱਪਰ ਕੁੱਟਿਆ ਜਾ ਰਿਹਾ। ਸੋ ਭਰਾਓ, ਇਹ ਸਰਕਾਰ 3 ਸਾਲਾਂ ਦੇ ਵਿੱਚ ਹੀ ਪੰਜਾਬ ਦਾ ਇਹਨਾਂ ਨੇ ਪੰਜਾਬ ਤਬਾਹ ਕਰਤਾ। ਕਰੋੜਾਂ ਰੁਪਈਆ ਦਾ ਕਰਜ਼ਾ ਪੰਜਾਬ ਦੇ ਸਿਰ ਚੜ ਗਿਆ। ਇਸ਼ਤਿਹਾਰਾਂ ਦੇ ਉੱਪਰ ਕਰੋੜਾਂ ਰੁਪਈਆ ਖਰਚਿਆ ਜਾ ਰਿਹਾ। ਸੋ ਇਸ ਕਰਕੇ ਆਪਾਂ ਸਾਰੇ ਜਾਣੇ ਤਹੱਈਆ ਕਰੀਏ ਕਿ ਐਰਕਾ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਕਰਾਉਣੀਆਂ, ਝਾੜੀ ਨੂੰ ਤੀਲਾ ਤੀਲਾ ਕਰ ਦੇਣਾ। ਸੋ ਭਰਾਓ, ਇਹ ਸਰਕਾਰ 3 ਸਾਲਾਂ ਦੇ ਵਿੱਚ ਹੀ ਪੰਜਾਬ ਦਾ ਇਹਨਾਂ ਨੇ ਪੰਜਾਬ ਤਬਾਹ ਕਰਤਾ। ਕਰੋੜਾਂ ਰੁਪਈਆ ਦਾ ਕਰਜ਼ਾ ਪੰਜਾਬ ਦੇ ਸਿਰ ਚੜ ਗਿਆ। ਇਸ਼ਤਿਹਾਰਾਂ ਦੇ ਉੱਪਰ ਕਰੋੜਾਂ ਰੁਪਈਆ ਖਰਚਿਆ ਜਾ ਰਿਹਾ। ਸੋ ਇਸ ਕਰਕੇ ਆਪਾਂ ਸਾਰੇ ਜਾਣੇ ਤਹੱਈਆ ਕਰੀਏ ਕਿ ਐਰਕਾ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਕਰਾਉਣੀਆਂ, ਝਾੜੀ ਨੂੰ ਤੀਲਾ ਤੀਲਾ ਕਰ ਦੇਣਾ। ਪੰਜਾਬ ਸਰਕਾਰ ਬਣਾਈ ਸੀ ਤੇ ਮਾਨਯੋਗ ਮੁੱਖ ਮੰਤਰੀ ਜੀ ਜਿਹੜੇ ਆਪਣੇ ਇਕੱਠਾ ਜਾ ਕੇ ਇਹ ਕਹਿੰਦੇ ਸੀ ਕਿ ਸਰਕਾਰ ਸੱਥਾਂ 'ਚੋਂ ਚੱਲੂਗੀ। ਭਰਾਓ, ਇਹ ਸਰਕਾਰ ਸੱਥਾਂ 'ਚੋਂ ਕੀ ਚੱਲਣੀ? ਮੁੱਖ ਮੰਤਰੀ ਦੀ ਕੋਠੀ ਤੱਕ ਨਹੀਂ ਪਹੁੰਚਿਆ ਜਾ ਰਿਹਾ। ਮੁੱਖ ਮੰਤਰੀ ਦੀ ਕੋਠੀ ਤੋਂ ਬਾਹਰ ਹੀ ਬੈਰੀਅਰ ਲਾਏ ਬੜੀ ਦੂਰ। ਮੁੱਖ ਮੰਤਰੀ ਦੀ ਕੋਠੀ ਦੇ ਦਰਸ਼ਨ ਹੀ ਨਹੀਂ ਹੁੰਦੇ। ਕਿੱਥੋਂ ਚੱਲਣੀ ਹੈ ਸਰਕਾਰ? ਹਜ਼ਾਰਾਂ ਦੀ ਗਿਣਤੀ 'ਚ ਫੋਰਸ ਲੱਗੀ ਨਾਲ ਇਹਦੇ, ਜਿਹੜਾ ਕਹਿੰਦਾ ਸੀ ਕਿ ਇਹ ਸਰਕਾਰ ਸੱਥਾਂ 'ਚੋਂ ਚੱਲੂਗੀ।